ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਵਾਂ, ਮਾਰਨਿੰਗ ਟਾਈਮ ਹੈ ਜੀ, ਫਟਾਫਟ ਤਿਆਰੀਆਂ ਦੇ ਵਿੱਚ ਲੱਗੇ ਹੋਏ ਕਿਉਂਕਿ ਅੱਜ ਛੋਟੇ ਜਿਹੇ ਕਾਕੇ ਨੇ ਆਣਾ ਤੇ ਅਸੀਂ ਕੱਲ ਕੀਤੀ ਸੀਗੀ ਥੋੜੀ ਜਿਹੀ ਸ਼ਾਪਿੰਗ, ਉਸ ਦਾ ਵਲੌਗ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ। ਸੋ ਬਣੇ ਰਹੋ ਮੇਰੀ ਵੀਡੀਓ ਦੇ ਨਾਲ। Thank you ਜੀ। ਪਹੁੰਚ ਗਏ ਜੀ ਸ਼ਹਿਰ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਬਾਜ਼ਾਰ ਦੇ ਵਿੱਚ ਪਹੁੰਚ ਗਏ ਜੀ ਤੇ ਹੁਣ ਲੈਣਾ ਜੀ ਅਸੀਂ ਫਸਟਲੀ ਕੇਕ ਪਹਿਲਾਂ ਤਾਂ, ਕਿਉਂਕਿ ਕਾਕੇ ਨੂੰ ਛੁੱਟੀ ਹੋਣੇ ਵਾਲੀ ਹੈ ਜੀ, ਇਸ ਕਰਕੇ। ਤੇ ਪਹੁੰਚ ਗਏ ਹਾਂ ਜੀ, ਇੱਕੋ ਦੁਕਾਨ ਹੈ ਜੀ ਸੰਜੇ ਬੇਕਰੀ ਵਾਲੇ, ਤੇ I think ਅੰਦਰ ਕਸਟਮਰ ਹੈਗੇ ਆ ਤੇ ਦੇਖਦੇ ਆ ਹੁਣ ਅੰਦਰ ਚੱਲਦੇ ਆ। ਠੀਕ ਆ, ਪਹੁੰਚ ਗਏ ਹਾਂ ਜੀ ਇਸ ਸ਼ਾਪ ਦੇ ਵਿੱਚ ਤੇ ਹੁਣ ਦੇਖਦੇ ਆ ਕੇਕ ਕਿਹੜਾ ਲੱਗਦਾ।
लोगों ने मेरा देख लिया है ना
ਅਹ ਇੱਧਰ ਨੂੰ ਆਓ ਪਹਿਲਾਂ ਤਾਂ। ਬਹੁਤ ਸੋਹਣੇ ਸੋਹਣੇ ਕੇਕ ਅੱਜ ਵੀਰੇ ਨੇ ਡਿਸਪਲੇ ਚ ਲਾਏ ਆ, ਪਤਾ ਨਹੀਂ ਨੂੰ ਪਤਾ ਹੀ ਲੱਗ ਗਿਆ ਸੀ ਵੀ ਅਸੀਂ ਕੈਮਰਾ ਲੈ ਕੇ ਆਉਣਾ ਅੱਜ, ਹੈਨਾ। ਦੇਖਿਓ ਜੀ, ਡੋਰੀਮੋਨ ਵਾਲਾ ਕਿੰਨਾ ਸੋਹਣਾ ਹੈ,
ਹੂੰ, ਇਹ ਤਾਂ ਸਾਰੇ ਹੀ ਵਧੀਆ। ਲੈ, ਤੂੰ ਹਜੇ ਤੱਕ ਕਾਰਟੂਨ ਦੇਖਣੇ ਤੇ ਨਹੀਂ ਹਟੀ।
ਮੈਨੂੰ ਸੋਹਣਾ ਲੱਗਦਾ। ਬਸ ਮੈਂ ਆਪਣੀ ਨੂਰੂ ਦੇ ਬਰਥਡੇ ਨੂੰ ਇਹ ਲੈ ਕੇ ਜਾਣਾ, ਬਸ ਗੱਲ ਖਤਮ ਆ।
ਹੂੰ।
ਕੋਈ ਬੋਲੇ ਨਾ ਬੋਲੇ, ਜੇ ਕਿਸੇ ਨੂੰ ਨਹੀਂ ਪਸੰਦ ਆਇਆ ਮੈਂ ਤਾਂ ਲਹਿਦਾ ਕਟਾ ਦੇਣਾ ਆਪਣੇ ਨੂਰੂ ਦੇ ਬਰਥਡੇ ਨੂੰ ਹੀ ਬਸ।
ਜੀ ਜੀ।
ਇਹ ਥੱਲੇ ਕਿੰਨੇ ਸੋਹਣੇ ਸੋਹਣੇ।
ਹੂੰ, ਇਹ ਸਾਰੇ ਹੀ ਵਧੀਆ।
ਤੇ ਉਧਰ ਵੀਰ ਨੂੰ ਮਿਲਦੇ ਆ ਪਹਿਲਾਂ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ ਵੀਰੇ, ਠੀਕ ਆ?
ਠੀਕ ਹੈ ਜੀ, ਬਹੁਤ ਵਧੀਆ।
ਸਾਡੇ ਮੈਨੂੰ ਦੱਸੂਗਾ ਮਹੀਨੇ ਚ ਕਿੰਨੇ ਕੁ ਗੇੜੇ ਆ ਤੇਰੇ ਕੋਲ?
ਇਹ ਤਾਂ ਹੁਣ ਤੁਹਾਨੂੰ ਹੀ ਯਾਦ ਹੈ ਜੀ, ਮੈਂ ਤਾਂ ਭੁੱਲ ਜਾਂਦਾ।
ਫਿਰ ਵੀ ਦੇਖੋ, ਇਹ ਜਾਣ ਕੇ ਨਹੀਂ ਬੋਲਦਾ ਹੈਗਾ, ਇਹਨੂੰ ਪਤਾ ਹੈ ਵੀ ਜੇ ਮੈਂ ਮੂੰਹੋਂ ਕੱਢਤਾ ਇਹਨਾਂ ਨੇ ਜਦੇ ਕਹਿ ਦੇਣਾ ਵੀ ਹੁਣ ਅੰਨੇ ਤਾਂ ਗੇੜੇ ਆ, ਹੁਣ ਪੈਸੇ ਘਟਾ ਦੇ।
ਉਹ ਤਾਂ
ਸਾਨੂੰ ਵੀਰ ਸਭ ਕੁਝ ਪਤਾ, ਦੇਖ ਲਾ।
ਚਲੋ ਫਿਰ ਠੀਕ।
ਅੱਛਾ ਸੁਣ, ਜਠਾਣੀ ਦੇ ਕੋਲ ਹੋਇਆ ਮੁੰਡਾ, ਪਹਿਲਾਂ ਤਾਂ ਮੈਨੂੰ ਦੇ ਵਧਾਈਆਂ, ਮੇਰੇ ਮੁੰਡਾ ਹੋ ਗਿਆ।
ਬਾਏ ਬਾਏ।
ਜਿਉਂਦਾ ਰਹਿ, ਤੇਰਾ ਵੀ ਛੇਤੀ ਦੇ ਕੇ ਵਿਆਹ ਹੋਵੇ।
ਹੂੰ।
ਤੇ
ਇਹ ਗਲਤ ਹੋ ਗਿਆ।
ਕਾਹਤੇ ਗਲਤ ਹੋ ਗਿਆ?
ਉਹ ਉਹ ਕੈਮਰਾਮੈਨ ਨੂੰ ਦੇਖੋ ਭਾਜੀ, ਸਲਾਮ ਹੈ ਤੁਹਾਨੂੰ।
ਕਿਉਂ ਕਾਹਤੇ?
ਬਿਲਕੁਲ ਬਿਲਕੁਲ।
ਉਹ ਯਾਰ ਮੈਂ ਵੀ ਉਧਰ ਪੁੱਛੋ ਸਹੀ, ਕਿੱਦਾਂ ਭਾਜੀ, ਠੀਕ ਹੈ?
ਹਾਂ, ਬਸ ਠੀਕ ਹੈ, ਠੀਕ ਆ।
ਬਿਲਕੁਲ ਠੀਕ ਆ, ਖੁਸ਼ ਆ।
ਲਓ ਭਾਜੀ, ਤੁਹਾਡਾ ਸ਼ੂਟ ਮੈਂ ਕਰਦਾ, ਇੱਕ ਮਿੰਟ ਫੜਾਇਓ ਫੜਾਇਓ।
ਲੈ
ਤੁਸੀਂ ਦੱਸੋ ਭਾਜੀ, ਠੀਕ ਹੈ ਜੀ?
ਬਸ ਠੀਕ ਹੈ, ਠੀਕ ਹੈ ਜੀ।
ਠੀਕ ਹੈ, ਠੀਕ ਆ। ਹਾਂ,
ਹੋਰ ਕਿਆ।
ਤੂੰ ਗਲਤ ਬੰਦਾ। ਅੱਛਾ ਵੀਰੇ ਦੇਖ, ਵੀਹ ਕੁ ਜਾਣਿਆਂ ਦੇ ਲਗਭਗ ਹੋ ਜਾਣੇ ਬੰਦੇ।
ਭਾਜੀ ਹਾਂਜੀ,
ਹੁਣ ਤੂੰ ਮੈਨੂੰ ਦੱਸ ਵੀ ਐਸਟੀਮੇਟ ਦੋ ਕੁ ਕਿਲੋ ਦਾ ਲੱਗੂਗਾ?
ਦੋ ਕਿਲੋ ਚੱਲੂਗਾ।
ਵੈਰੀ ਗੁੱਡ ਜੈਸਮਿਨ, ਵਧੀਆ ਦਿਮਾਗ ਪਾਇਆ, ਆਪੇ ਐਪਰੀਸ਼ੀਏਟ ਕਰੀਏ।
ਲੈ।
ਹੁਣ ਆਹ ਤੇਰੇ ਕੋਲ ਤਾਂ ਦੋ ਕੇਕ ਆ ਫਿਰ।
Give it to sister.
ਆਪਾਂ ਹੋਰ ਬਣਾ ਦਿੰਦੇ। ਚਾਹੀਦਾ ਕਦੋਂ ਤੁਹਾਨੂੰ?
ਮੈਨੂੰ ਕੱਲ ਨੂੰ ਮਾਰਨਿੰਗ 'ਚ ਚਾਹੀਦਾ। ਮੈਨੂੰ ਇੱਕ ਮਿੰਟ ਆਹ ਪਾਈਨਐਪਲ ਵਾਲਾ ਕੱਢ ਕੇ ਦਿਖਾਇਓ।
ਉਹ
Give it to sister in law.
ਕਿਹੜਾ ਆਹ ਵਾਲਾ?
Pack कर लो वो भी like there
ਹਾਂਜੀ,
ਬਿਲਕੁਲ, ਇਹਨੂੰ ਪੈਕ ਕਰਵਾ
ਇਹ ਉੱਪਰ ਵਾਲੇ ਭਾਜੀ ਡੇਢ ਡੇਢ ਕਿਲੋ ਦੇ।
We have to do something.
ਇਹ ਇਹ ਸਵਾ ਕਿਲੋ ਦੇ ਵਿੱਚ ਆ ਜਾਂਦਾ ਜੀ।
ਇਹ ਇਹ
ਚਲ ਠੀਕ ਆ, ਹੁਣ ਤੂੰ ਕੌਣ ਮੈਂ ਕੌਣ ਮੈਨੂੰ ਪਤਾ ਨਹੀਂ।
ਇਹ ਦੋ ਕਿਲੋ,
ਬਿਨਾਂ ਡੱਬੇ ਤੋਂ ਕਿੱਦਾਂ ਲੈ ਕੇ ਜਾਓਗੇ?
ਆਇਓ ਲੈ ਜਾਣਾ।
ਇਹ ਦੋ ਕਿਲੋ ਦਾ ਹਨਾ ਜੀ।
हाँ
ਪਿੱਛੇ ਨੂੰ ਇੱਕ ਸਨੈਪ ਲਿਓ ਮੇਰੀ ਦੇ ਨਾਲ।
नंबर सेव करना होगा। अच्छा बताइए, डिलीवरी भी करते हैं क्या?
जी जी जी
होम डिलीवरी I I T में करते
ਓਕੇ, ਲੈ ਫੜ ਵੀਰ।
जी, आई I T में जाता है हमारा,
हैं?
ਹੁਣ ਮੈਨੂੰ
वहाँ पे दो कैंटीन में जाता है हमारा।
ਆਪਸ਼ਨ
आप कांटेक्ट ले जाइए, आपको कुछ भी चाहिए होता है तो आप कॉल कर दीजिए।
ਦੇ ਦਿਆ ਮੈंने।
ਮੈਨੂੰ ਦੇ ਦੇ।
जी सर।
ਮਸ਼ਹੂਰੀ ਨਹੀਂ ਜੀ ਕਰਨੀ, ਪੈਸੇ ਨਹੀਂ ਘਟਾਉਂਦਾ।
Where is my ਅਰੇ he will do it.
ਹਾਂ, ਵੈਸੇ ਤਾਂ ਪਤਾ ਲੱਗ ਹੀ ਗਿਆ ਵੀ ਸੰਜੇ ਬੇਕਰੀ ਦੁਕਾਨ ਹੈ।
New born baby boy
ਹੂੰ, boy ਆ।
baby boy.
ਘੈਂਟ ਜਿਹਾ ਦਿਖਾਈ ਵੀ ਸਾਰੇ ਦੇਖਦੇ ਰਹਿਣ ਵੀ ਚਾਚੀ ਲੈ ਕੇ ਆਈ ਇਹ ਜਾ ਕੇਕ।
ਦੇਖੋ ਕਿਹੜਾ
I don't have your
okay, ਆਹਾ ਹੋ ਗਿਆ, ਆਹੀ ਹੈ।
ਕੁਛ ਵੀ ਬਣਵਾ ਸਕਦੇ ਹੋ ਤੁਸੀਂ ਇਹਦੇ ਤੋਂ, ਜਿਹੜੇ ਤੁਹਾਨੂੰ ਡਿਜ਼ਾਈਨਿੰਗ ਅੱਛੀ ਲੱਗਦੀ ਹੈ, ਜਿੱਦਾਂ ਵੀ ਤੁਹਾਨੂੰ ਡਿਜ਼ਾਈਨ ਅੱਛਾ ਲੱਗਦਾ।
ਜੇ ਨਾ ਮੈਂ ਕਹਿ ਤਾ ਮੈਨੂੰ ਆਪ ਪਸੰਦ ਆ, ਇਹਨੇ ਰੇਟ ਆਏਂ ਚੱਕ ਦੇਣਾ।
ਨਹੀਂ, ਰੇਟ ਤਾਂ ਨਹੀਂ ਚੱਕਦੇ, ਬੇਫਿਕਰ ਰਹੋ।
ਨਹੀਂ,
ਵੀ ਰਹਿਣ ਦੇ ਵੀਰ, ਰਹਿ।
ਪਰ ਇਹ ਹੁੰਦਾ ਕਿ ਸਕੁਅਰ ਸ਼ੇਪ ਦੇ ਵਿੱਚ ਹੀ ਬੈਸਟ ਜੀ।
ਨਹੀਂ, ਹਾਂ ਮੈਂ ਮੰਨ ਗਈ ਤੁਹਾਡੀ ਗੱਲ।
ਬਾਕੀ ਜਿਵੇਂ ਤੁਹਾਨੂੰ ਠੀਕ ਲੱਗਦਾ ਇਹਨੂੰ ਪੈਕ ਕਰੋ, ਕੋਈ ਨਹੀਂ, ਲਗਾ ਦਾਂਗੇ ਪ੍ਰਾਈਸ, ਕੋਈ ਚੱਕਰ ਨਹੀਂ।
ਅੱਛਾ, ਮੈਨੂੰ ਇਹਦਾ ਪ੍ਰਾਈਸ ਦੱਸਿਓ। ਮੈਨੂੰ ਦੱਸ ਤੇ ਸਹੀ
हाँ जी, वो पैक कर इसका पेस्ट
ਤਾਂ ਵੀ
ਐਸਟੀਮੇਟ।
करा दीजिए।
ਕੋਈ ਗੱਲ ਨਹੀਂ, ਲਗਵਾ ਦਾਂਗੇ।
ਲਗਾ ਦਾਂਗੇ ਤੈਂ ਹਜ਼ਾਰ ਤੇ ਵੀ ਉੱਪਰ ਚੱਲ ਜਾਣਾ। ਇੱਧਰ ਮੈਨੂੰ ਘਰ ਵੜਨ ਜੋਗਾ ਨਹੀਂ ਛੱਡਣਾ।
ਉਹ ਤਾਂ ਫਿਰ ਹੈ ਹੀ ਹੋਇਆ।
ਬਸ ਦੇਖਿਆ, ਆ ਗਏ ਨਾ।
ਐਂ
ਆਹਾ ਆਹ ਵਾਲਾ
ਐਂ ਬਣਵਾ ਲਓ, ਵਧੀਆ ਅੱਛਾ ਲੱਗੇਗਾ।
ਚਾਰ ਪੰਜ ਸੌ ਰੁਪਇਆ ਦੇਣਾ ਤਾਂ ਮੈਂ ਬਸ
ਇਕੱਠਾ ਹੀ
ਇਕੱਠਾ ਹੀ ਦੋ ਕਿਲੋ ਦਾ ਬਹੁਤ ਆ।
ਕਿਹੜਾ ਦਿਖਾਤਾ ਇੱਧਰ ਨੂੰ?
ਤੈਨੂੰ ਮੈਂ ਦੱਸਤਾ, ਉਹ ਸੌ ਰੁਪਇਆ ਜਿਹੜਾ ਤੁਸੀਂ ਕਹਿੰਦੇ ਵੀ ਡਿਲੀਵਰੀ ਦਾ, ਉਹਨੂੰ ਡੇਢ ਸੌ ਦੇ ਦੂੰਗੀ ਮੈਂ, ਛੱਡ, ਖੁਸ਼ ਕਰਕੇ ਤੋਰੂੰਗੀ।
ਉਹਨੂੰ ਰੇਟ ਤੋਂ ਮੈਨੂੰ WhatsApp ਕਰਵਾ ਦਿਓ।
ਹਾਂ ਬਸ,
ਤਾਈ ਭਾਜੀ ਤੁਸੀਂ ਦੱਸੋ, ਵਿਆਹ ਵਿਆਹ ਕਰਾ ਕੇ ਕੀ ਹਾਲ ਤੁਹਾਡਾ?
ਕਿਉਂ ਖੁਸ਼ ਹੋ ਕੇ ਦੇਣਾ ਭਾਈ, ਮੇਰਾ ਮੁੰਡਾ ਆਇਆ ਆਖਰ ਨੂੰ। ਲੈ ਦੱਸ ਫਿਰ ਕੀ ਆ, ਉਹਨੂੰ ਵੀ ਖੁਸ਼ ਕਰਨਾ ਹੈ। ਤੈਨੂੰ ਤਾਂ ਖੁਸ਼ ਕਰਦੇ ਹੀ ਰਹਿੰਦੇ ਆ, ਬਾਕੀ ਤੂੰ ਜਲੀ ਚੱਲ ਵੀ ਮੈਨੂੰ ਘੱਟ ਪੈਸੇ ਦਿੰਦੇ ਆ, ਉਹ ਤੇਰੀ ਵੱਖਰੀ ਗੱਲ ਆ।
ਹਾਂ,
ਠੀਕ ਹੈ, ਤੇ ਡਨ ਆ ਫਿਰ।
ਜੀ ਕਰਵਾ ਦਿਓ, ਅੱਛਾ ਲੱਗੇਗਾ, ਵਧੀਆ ਲੱਗੇਗਾ।
ਆਹ ਪੀਪੋ ਠੀਕ ਆ, ਤੇ ਕੌੜਾ ਕੂੜਾ ਨਾ ਹੋਵੇ, ਦੇਖ ਲਈ ਆਪੇ ਚੈੱਕ ਕਰ
ਵਧੀਆ ਲੱਗਣਾ। ਹਾਂ, ਠੀਕ ਆ।
ਨਹੀਂ ਨਹੀਂ, ਇਹ ਤਾਂ ਫਲੇਵਰ ਅੱਛਾ ਜਿਹਾ ਕਰਾਂਗੇ, ਕੋਈ
ਲਈ ਹਨਾ। ਲੈ ਫੜ।
ਹੂੰ।
ਕਰਵਾ।
ਤੇ ਹੁਣ ਮੈਨੂੰ ਬੇਬੀ welcome baby ਓਲਾ ਵੀ ਦੇ ਦੇ।
ਠੀਕ ਹੈ, ਦਿਲ ਖੁਸ਼। ਅਹ ਅੱਛਾ, ਮੈਂ ਤੁਹਾਨੂੰ welcome baby ਵਾਲਾ ਦਵਾਂ?
ਤੂੰ ਆਪ ਹੀ ਲਾ ਕੇ ਦੇ ਦੇ ਵੀ।
Welcome baby boy.
ਹਾਂ, ਦੇਖ ਇੱਥੇ।
ਬਸ ਪੰਜ ਦਸ ਮਿੰਟ ਰੁਕੋ, ਆਈਸਿੰਗ ਹੋ ਰਹੀ ਹੈ ਉਸਕੀ, ਆ ਜਾਓ ਫਿਰ, ਆਈਸਿੰਗ ਹੋਏਗੀ।
ਬੇਬੀ ਸ਼ਾਵਰ ਹੈ ਤਾਂ ਹੁਣ ਦੇਖਿਓ, ਇਹਨੇ ਕਹਿਣਾ ਹੈ ਨਹੀਂ।
ਇਹ ਵੀ ਸ਼ਾਵਰ ਹੈਗਾ।
ਉਹ ਬੇਬੀ ਸ਼ਾਵਰ ਕਰਨਾ, ਨਿਆਣਾ ਤਾਂ ਆ ਗਿਆ।
ਉਹ ਤਾਂ ਮੈਨੂੰ ਪਤਾ ਨਹੀਂ।
ਕਹਿੰਦਾ ਮੈਨੂੰ ਪਤਾ ਹੀ ਨਹੀਂ ਸੀ, ਹਿੱਲ ਗਿਆ।
Welcome ਵਾਲਾ, welcome ਵਾਲਾ ਕੋਈ ਛੱਡ ਦੋ, ਛੱਡ ਦੋ ਤੁਸੀਂ। Welcome ਤਾਂ ਚਾਹੀਦਾ ਤੁਹਾਨੂੰ,
ਹਾਂ,
welcome ਵਾਲਾ ਚਾਹੀਦਾ।
ਉਹ ਮੈਂ ਕਰਵਾ ਦੂੰ।
ਬੇਬੀ ਬੁਆਏ ਹਨਾ, ਏਦਾਂ ਕੁਛ ਲਿਖ ਕੇ ਆ ਜਵੇ, welcome baby boy, thank you ਵੀ।
ਹੂੰ, ਇਹ ਠੀਕ ਹੈ।
ਚਲੋ, ਇੱਕ ਉਹ ਮੇਰੇ ਕੋਲ ਹੈਗਾ ਏ, ਦੀਦੀ ਦੇ ਨਾ ਇੱਥੇ ਰੱਖਣਾ ਸਿਰ ਪਰ, ਉਹ ਮੇਰੇ ਕੋਲ
ਹਾਂ,
ਜੀ ਜੀ
ਹੈਗਾ ਏ। ਤੇ ਇੱਕ ਰੀਬਨ।
ਹੂੰ ਹੂੰ ਹੂੰ
ਰਿਬਨ ਨਹੀਂ ਹੁੰਦੇ ਸਾਡੇ।
ਓਕੇ, ਨਹੀਂ ਹੁੰਦੇ। ਤੇ ਮੈਨੂੰ ਬੈਲੂਨਸ ਵਗੈਰਾ।
ਹਾਂਜੀ, ਦਿਲ ਖੁਸ਼। ਹਾਂ, ਮੈਮ ਨੂੰ ਬੈਲੂਨ ਕਢਵਾ ਦਿਓ।
ਕਿੰਨਾ ਸੋਹਣਾ ਨਾਮ ਆ, ਦਿਲ ਖੁਸ਼, ਦਿਲ ਖੁਸ਼ ਕਰ ਦਿੱਤਾ।
ਬਿਲਕੁਲ ਬਿਲਕੁਲ।
ਬੈਲੂਨ ਦਿਓ ਮੈਮ ਨੂੰ। ਕਿਹੜੇ ਕਲਰ? ਵਾਈਟ ਬਲੂ ਦੇ ਦਿਓ, ਵਾਈਟ ਬਲੂ ਦੇ ਦਿਓ ਜੀ। ਜੀ,
ਕੇਕ ਤਾਂ ਵੈਸੇ ਚਲੋ ਫਿਰ ਸਾਰੇ ਹੀ ਵਧੀਆ ਹਨਾ।
ਸਾਰੇ ਵਧੀਆ ਏਦਾਂ ਤਾਂ।
ਬਾਕੀ ਚਲੋ ਇਹਨਾਂ ਨੂੰ ਸਵੇਰੇ ਫਿਰ ਹੁਣ ਆਏ ਨਾ, ਛੁੱਟੀ ਦਾ ਪਤਾ ਨਹੀਂ ਵੀ ਸਵੇਰੇ ਹੋਣੀ ਆ।
ਕੁਛ ਮੈਨੂੰ ਪਤਾ ਸ਼ੁਰੂ ਤੋਂ ਏਦਾਂ ਦਾ ਡਰੀਮ ਸੀ ਵੀ ਮੈਂ ਬਣਵਾਵਾਂ ਹਨਾ,
ਹੈਪੀ ਬਰਥਡੇ ਦੋ ਤੁਹਾਡੇ ਤੁਹਾਡੀ
ਹੂੰ
ਏਦਾਂ ਦਾ ਸੀਗਾ।
ਰਸਮਲਾਈ
ਹੂੰ
ਤੇ ਵੀਰੇ, ਆ ਹੈਂਪਰਸ ਦਾ ਕੀ ਪ੍ਰਾਈਸ ਆ?
ਲਾ ਦਾਂਗੇ,
ਬਸ ਉਹਦੇ ਤੇ ਪੁੱਛੇ ਪੁੱਛੇ ਕਿਆ ਪ੍ਰਾਈਸ ਆ, ਦੇਖਿਓ ਐਕਸ਼ਨ।
ਹੂੰ
ਲਾ ਦਾਂਗੇ ਜੀ।
మీకు
ਇੱਕ ਟਰਫਲ ਹੋ ਗਈ।
ਠੀਕ ਆ, ਇੱਥੇ ਬੱਚੇ ਆਏ ਵੇ ਹੋਣੇ, ਉਹ ਵੀ ਖੁਸ਼ ਹੋ ਜਾਣਗੇ।
ਹੂੰ
ਵੀਰ, ਉਹ ਡੱਬਿਆਂ 'ਚ ਕੀ ਹੈ?
ਨਹੀਂ, ਉਹ ਪੈਕਿੰਗ ਬਣਾਉਣੀ ਹੈ ਜੀ ਉਹ ਹਜੇ।
ਓਕੇ, ਉਹਦੇ 'ਚ ਪੈਕਿੰਗ ਬਣਾਉਣੀ ਹੁੰਦੀ ਹੈ।
ਹਾਂਜੀ
ਚਲੋ ਠੀਕ ਹੈ, ਫਿਰ ਅਸੀਂ ਲੈ ਲਿਆ ਜੀ, ਇਹ ਦੋ ਚੀਜ਼ਾਂ ਲਿੱਤੀਆਂ ਫਿਲਹਾਲ, ਬੈਲੂਨਸ।
ਹੂੰ ਆ ਬਲੂਨ ਵੀ ਮਿਲ ਗਏ। ਬਲੂਨ ਇੱਕ ਬਹੁਤ ਆ ਹਨਾ।
ਹਾਂ, ਇੱਕ ਬਹੁਤ ਡਬਲ ਟੇਪ।
ਇਹ ਰੰਗ ਬਰੰਗੇ ਲੈਣੇ
ਹਾਂਜੀ ਜੀ,
ਮੈਂ ਕਹਿੰਦੀ ਮੈਂ ਆਪਣੇ ਕਮਰੇ 'ਚ ਵੀ ਲਾਉਣੀ ਆ, ਮੇਰੇ ਕਮਰੇ 'ਚ ਵੀ ਮਾੜਾ ਮੋਟਾ ਆ
ਐਡੇ
ਡਬਲ ਟੇਪ
ਕੇ।
ਇੱਕ ਵਿੱਚ ਵੀ ਬਹੁਤ ਆ ਜੈਸਮੀਨ। ਕਿੰਨੇ ਪੀਸ ਆ ਭਾਜੀ ਇਹਦੇ ਚ?
ਉਹ ਪੰਜਾਹ ਪੀਸ ਹੁੰਦੇ ਆ।
ਪੰਜਾਹ ਪੀਸ ਆ, ਇੱਕ ਬਹੁਤ ਆ।
ਬਹੁਤ ਫਿਰ ਲੈ।
ਤੇ ਬਲੂ ਲਾ ਲਓ।
ਹਾਂ, ਇੱਕ ਬਹੁਤ।
ਹਾਂਜੀ, ਬਲੂ ਦਾ ਕਰ
ਡਬਲ।
ਨਹੀਂ, ਇੱਕ ਤਾਂ ਵੀਰੇ ਹੋ, ਇੱਕ ਦੂਸਰੀ ਦਿੰਦਾ ਹੁੰਦਾ ਇਹ,
ਉਹ ਮੈਂ ਕੱਦਾ
ਹਾਂ,
ਇੱਕ ਦੂਸਰੀ ਦਿੰਦਾ ਹੁੰਦਾ। ਇਹ ਕੰਧ ਖਰਾਬ ਕਰਦੀ ਆ,
ਨਹੀਂ ਨਹੀਂ ਨਹੀਂ, ਇਹ ਨਹੀਂ ਕਰੇਗੀ। ਉਹ ਬਲੂ ਵਾਲੀ ਹੁੰਦੀ ਹੈ, ਉਹ ਹੁਣ ਥੋੜੀ ਜਿਹੀ ਵਧੀਆ ਨਹੀਂ ਆ ਰਹੀ ਹੈਗੀ ਤਾਂ ਹੈਗੀ ਹੈ।
ਇਹ ਕੰਧ ਤਾਂ ਨਹੀਂ ਖਰਾਬ ਕਰੂਗੀ।
ਨਹੀਂ ਨਹੀਂ ਨਹੀਂ, ਅਸੀਂ ਵੀ ਲਗਾਏ ਹੋਏ ਸੀ, ਉਹ ਤਾਂ ਹਟਾਤੇ ਸਾਰੇ।
ਹਾਂ, ਇਹ
ਤੇ
ਨਵੇਂ ਸਾਲ ਨਵੇਂ
ਦੇਖੇ ਦੇਖੀ।
ਨਵੇਂ ਸਾਲ ਦੇ, ਨਵੇਂ ਸਾਲ ਦੇ
ਸਾਲ ਨੂੰ ਲਗਾਇਆ ਸੀ ਮੈਨੂੰ ਲੱਗਦਾ। ਹਾਂਜੀ, ਹਾਂ ਹਾਂ, ਦੇਖੇ ਦੀ ਮੈਂ।
ਠੀਕ ਹੈ। ਇੱਕ ਚਾਕਲੇਟ ਵਾਲਾ ਡੱਬਾ ਦੇ ਦੇ, ਉਹੀ ਜਿਹੜਾ ਮੈਂ ਲੈ ਕੇ ਜਾਂਦੀ ਅੱਗੇ।
ਅਹ ਦੀਦੀ ਕੱਲ੍ਹ ਹੀ ਦੇ ਦਾਂਗੇ, ਅੱਜ ਤਾਂ ਖਤਮ ਹੈ।
ਫੇਰ ਤੂੰ ਉਹਨੇ ਨਾਲ ਹੀ ਭੇਜਦੀ ਆ ਨਾ, ਹਨਾ, ਜਿੱਦਾਂ ਵੀ ਹੋਇਆ।
ਕੋਈ ਨਹੀਂ, ਹੋ ਜਾਏਗਾ।
ਚਲੋ ਠੀਕ ਆ, ਫਿਰ ਅੱਗੇ ਵੀ ਇੱਕ ਹੋਰ ਕੰਮ ਕਰਨਾ, ਉੱਥੇ ਜਾ ਕੇ ਮਿਲਦੇ ਆ।
ਹੂੰ, ਬਿਲਕੁਲ ਬਿਲਕੁਲ। ਲਓ ਜੀ, ਸੂਟਾਂ ਵਾਲੀ ਬਹਿ ਜਾ ਬਹਿ ਜਾ ਹੋਈ ਪਈ ਹੈ। ਬਾਜ਼ਾਰ 'ਚ ਰੌਣਕ ਪੂਰੀ ਆ ਜੀ। ਹਾਂ, ਤੂੰ ਹੁਣ ਇੱਧਰ ਨੂੰ ਚੜ ਗਈ
ਓਹੋ, ਬੜੇ ਸੁਨਿਆਰੇ ਕੋਲੇ ਜਾਏ ਨੇ।
ਕਿਆ ਹੁਣ ਲੈਣਾ ਕੁਛ?
ਆਪਣਾ ਤਾਂ ਵਿਆਹ ਹੋਣੀ ਹੋ ਗਿਆ ਟਿਆ, ਮੈਂ ਆਪਣੇ ਜੋਗਾ ਨਹੀਂ ਲੈਣਾ।
ਹਾਂ,
ਉਹ ਕਾਕੇ ਨੂੰ ਥੋੜੇ ਜਿਹੇ ਸਗਲੇ ਦੇਖ ਲੈਂਦੇ ਆ।
ਅੱਛਾ।
ਇਹ ਸਾਡੇ ਫੈਮਿਲੀ ਰਿਲੇਟਿਵਸ ਆ, ਮਤਲਬ ਸੋਹਣਾ ਰਿਲੇਸ਼ਨ ਆ ਇਹਨਾਂ ਨਾਲ ਫੈਮਿਲੀ ਵਰਗਾ।
ਹੂੰ ਹੂੰ
ਵਧੀਆ ਬਜਟ 'ਚ ਵੀ ਮਿਲ ਜੂ ਆਪਾਂ ਨੂੰ ਸਾਰਾ ਕੁਝ ਤੇ ਵਧੀਆ ਡੀਲ ਵੀ ਕਰਦੇ ਆ, ਮੇਨ ਗੱਲ ਆ ਹੈ।
ਹੂੰ ਅੱਛਾ, ਚੱਲ ਦੇਖ ਲੈਂਦੇ ਫਿਰ ਕੁਛ।
ਅੱਜ ਚੱਲਦੇ ਆ ਫਿਰ।
ਭਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਜੈਸਮੀਨ ਭੈਣ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ ਭਾਜੀ।
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੁੰਡਾ ਹੋਇਆ ਜੀ ਮੇਰੇ ਕੋਲ, ਮੇਰੀ ਜਠਾਣੀ ਦੇ ਕੋਲ, ਮੇਰੇ ਕੋਲ ਹੋ ਗਿਆ ਇੱਕ ਮਾਮਲਾ।
ਉਹ ਲੈ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ। ਤੇਰੇ ਕੋਲ ਹੀ ਹੋ ਗਿਆ।
ਹਾਂ, ਫਿਰ ਹੋਰ ਕਿਆ, ਫਿਰ ਹੁਣ ਉਹਨੇ ਭਾਈ ਕੱਲ ਨੂੰ ਆਉਣਾ ਹੈ।
ਜਠਾਣਾ ਜਠਾਣੀਆਂ ਦਾ ਕਹਿਣਾ ਵੰਡਿਆ ਵਾ ਹੁੰਦਾ ਕੁਝ। ਹਾਂ। ਅੱਛਾ,
ਫਿਰ ਹੁਣ ਯਾਦ ਵੀ ਰੱਖਣਾ ਚਾਹੀਦਾ ਵੀ ਵੀ ਮੁੰਡਾ ਦਿੱਤਾ ਹੈ, ਮੁੰਡੇ ਨੂੰ ਕੁਛ ਦਿੱਤਾ ਹੈ।
ਮੁੰਡਾ ਲੈ ਕੇ ਆਣਾ।
ਉਹ ਵੀ ਯਾਦ ਕਰੂੰਗਾ, ਮੇਰੀ ਛੋਟੀ ਮੰਮੀ ਨੇ ਭਾਈ ਮੈਨੂੰ ਕੁਛ ਦਿੱਤਾ ਤਾਂ।
ਅੱਛਾ ਅੱਛਾ, ਬਿਲਕੁਲ ਬਿਲਕੁਲ ਬਿਲਕੁਲ।
ਵੈਸੇ ਤਾਂ ਮੈਮਰੀ ਆ, ਤੁਹਾਨੂੰ ਪਤਾ ਆਪਣੀਆਂ ਕੈਦੇ ਹੋ ਰਹੀਆਂ ਹਨਾ।
ਨਹੀਂ ਨਹੀਂ, ਚਲੋ ਫੇਰ ਵੀ ਪਰ ਨਿਸ਼ਾਨੀ ਤਾਂ ਚਾਹੀਦੀ ਹੈ ਕੋਈ ਨਾ ਕੋਈ।
ਹਾਂ, ਹੋਰ ਭਾਜੀ ਠੀਕ ਠਾਕ ਆ ਤੁਸੀਂ? ਓਕੇ। ਆਪਣੇ ਦੂਸਰੇ
ਉਹ ਰੋਟੀ ਖਾਣ ਗਿਆ ਉਹ
ਕਵੇਲੀ ਨਹੀਂ ਰੋਟੀ ਖਾਂਦੇ ਤੁਸੀਂ ਲੇਟ?
ਉਹ ਬਸ ਮੈਂ ਅੱਜ ਦੁਕਾਨ ਤੇ ਰਸ਼ ਸੀਗਾ, ਮੈਂ ਵੀ ਲੇਟ ਗਿਆ, ਉਹ ਵੀ ਲੇਟ ਗਿਆ ਬਸ।
ਓਕੇ, ਬਾਰੀ ਬਾਰੀ ਸਿਰ ਚੱਲ ਜਾਂਦੇ।
ਹਾਂ, ਬੱਚਿਆਂ ਵਾਸਤੇ ਫਿਰ ਕੰਗਣ ਹੁੰਦੇ, ਕੰਗਣ ਦਿਖਾ ਦਵਾਂ
ਹਾਂ, ਕੰਗਣ ਦਿਖਾਓ ਪਹਿਲਾਂ ਮੈਨੂੰ।
ਹਨਾ?
ਹਾਂ
ਦਿਖਾ ਵੀ ਕੰਗਣ, ਉਹ ਖੜਾ ਕੰਗਣ ਦਿਖਾ। ਚਾਹ ਕੌਫੀ ਮੰਗਾਵਾਂ ਕੋਈ?
ਬਸ, thank you. ਖੁਸ਼ਬੂ ਬੜੀ ਸੋਹਣੀ ਠਾਈ ਹੈ।
ਅਸੀਂ ਬੰਦੇ ਖੁਸ਼ਬੂਦਾਰ ਹੈ।
ਆਹ ਵਧੀਆ ਗੱਲ ਹੈ, ਵਧੀਆ ਗੱਲ ਹੈ, ਠੀਕ ਹੈ। ਹੋਰ ਰੱਖ ਦੋ ਦੋ ਕੁ ਪੀਸ।
ਹਾਂ, ਲਓ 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 ਲਓ, ਜਿੰਨੇ ਮਰਜ਼ੀ ਜਿੰਨੇ ਮਰਜ਼ੀ। ਹੋਰ ਦਿਖਾ ਦੇ ਮੰਮੀ, ਦੇਖੋ ਜੀ। ਭਾਈ ਪੀ ਲਓ ਚਾਹ, ਕੌਫੀ ਮੰਗਾਵਾਂ ਕੋਈ?
ਨਹੀਂ ਬਸ ਜੀ ਬਸ ਭਾਜੀ, thank you.
ਨਹੀਂ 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 ਭਾਜੀ, thank you.
Hello, ਮੂੰਹ ਤਾਂ ਮਿੱਠਾ ਕਰ ਲਓ,
ਬਸ ਜੀ ਬਸ।
ਇੰਨੀ ਵਧੀਆ ਖਬਰ ਸੁਣਾਈ ਆ ਤੁਸੀਂ।
Thank you, thank you, thank you.
ਮੰਨਦੇ ਹੋ ਫੇਰ ਤਾਂ ਹੀ ਮੈਂ ਕਹਿੰਦੀ ਆ ਭਾਈ, ਫੈਮਿਲੀ ਵਾਲਾ ਰਿਲੇਸ਼ਨ ਆ ਭਾਜੀ ਦੇ ਨਾਲ।
ਨਹੀਂ ਨਹੀਂ ਨਹੀਂ, ਹੈ ਹੀ ਫੈਮਿਲੀ ਵਾਲਾ,
ਬਿਲਕੁਲ।
ਆਹਾ
ਇਹ ਸਾਡੇ ਪਰਿਵਾਰ ਹੈ ਮਾਰੇ, ਇਹ ਕਹਿਣ ਦੀ ਕੋਈ ਗੱਲ ਨਹੀਂ ਹੈ ਵੀ ਇੱਕ ਚੀਜ਼ ਤਾਂ ਹੁੰਦੀ ਹੈ ਵੀ ਕਹਿਣ ਨਾਲ ਜਤਾਈ ਜਾਂਦੀ ਹੈ ਨਾ, ਇਹ
ਹੂੰ
ਹਾਂਜੀ ਹਾਂਜੀ।
ਪਰਿਵਾਰ ਦੀ ਗੱਲ ਹੈ ਮਹਾਰਾਜ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ।
ਠੀਕ ਹੈ ਠੀਕ। ਇੱਧਰ ਇਹ ਵੀ ਸਾਡੀ ਆ, ਇਹਨਾਂ ਨੂੰ ਵੀ ਪਤਾ, ਪਹਿਲੇ ਗਿਣ ਗਿਣ ਕੇ ਚੁਣ ਕੇ ਗੱਲ ਕਰ ਦੇਣੀ ਵੀ ਪਤਾ ਵੀ ਇਹਨਾਂ ਚ ਸਿਲੈਕਟ ਕਰਨਗੇ, ਵਧੀਆ ਲੱਗਣਗੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਦੇਖ ਲਓ।
ਹੂੰ ਤੇ ਸਰਦਾਰ ਸਾਹਿਬ ਕਿਆ ਕਰੀਏ, ਕਨਫਿਊਜ਼ਨ ਜੀ ਆ ਗਈ।
ਕੰਗਣ ਸਾਰੇ ਹੀ ਵਧੀਆ ਵੈਸੇ।
ਕੋਈ ਪੈਸੇ ਪੂਸੇ ਦਾ ਤਾਂ ਨਹੀਂ ਹੈਗਾ ਕੁਛ?
ਨਹੀਂ ਨਹੀਂ। ਹੂੰ ਹੂੰ।
ਲੈ ਲਵਾਂ ਭਾਜੀ? ਮੇਰੇ ਹੱਥਾਂ 'ਚ ਪੰਜ ਉਂਗਲੀਆਂ ਸੋਨੇ ਦੀਆਂ ਪਾ ਲਿਓ। ਇੱਥੇ ਰਿੰਗ, ਇੱਥੇ ਰਿੰਗ, ਇੱਥੇ ਰਿੰਗ, ਇੱਥੇ ਰਿੰਗ।
ਨਹੀਂ, ਐਦਾਂ ਐਦਾਂ ਦੀ ਗੱਲ ਨਹੀਂ ਹੈ, ਐ ਸਰਦਾਰ ਪਿੱਛੇ ਨਹੀਂ ਹਟਦਾ ਹੈਗਾ।
ਨਹੀਂ, ਕਦੇ ਵੀ ਨਹੀਂ ਹਟਦੇ, ਮੈਨੂੰ ਪਤਾ।
ਨਹੀਂ ਨਹੀਂ, ਐਂ ਦਾ ਕੋਈ ਨਹੀਂ।
ਹਾਂ,
ਅੱਜ ਨਹੀਂ ਤੇ ਪੰਜ ਸਾਲ ਨੂੰ, ਦਸ ਸਾਲ ਨੂੰ ਹੋ ਜਾਊਗੀ ਕਲੀਅਰ। ਪਰ ਕਿਆ ਫਾਇਦਾ, ਮੈਨੂੰ ਇੰਨਾ ਸੋਨਾ ਪਸੰਦ ਨਹੀਂ ਹੈਗਾ, ਪਰ ਕਹਿੰਦੇ ਲੈਣਾ ਜ਼ਰੂਰੀ ਹੁੰਦਾ ਵੀ ਅੱਗੇ ਇਨ ਫਿਊਚਰ।
ਬਿਲਕੁਲ ਬਿਲਕੁਲ। ਹਾਂ, ਲੈਣਾ ਚਾਹੀਦਾ।
ਸੋਨਾ ਭਾਜੀ ਦੇਖੋ, ਜਿਹੜੇ ਥੁਆਤੋਂ ਹੀ ਗਏ ਵੀ ਜੋ ਸੈੱਟ ਜਿਹੜੇ ਬਣੇ, ਇਹਨੂੰ ਕਹਿ ਕੇ ਹੀ ਪਵਾਉਣਾ ਪੈਂਦਾ ਵੀ ਪਾ ਲੈ ਕੁਛ, ਇਹਨੂੰ ਐਡਾ ਹੈ ਨਹੀਂ ਸੋਨੇ ਦਾ।
ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਚਲੋ, ਆਪਣੇ ਕੋਲ ਹੋਣਾ ਤਾਂ ਚਾਹੀਦਾ ਨਾ ਭਾਜੀ।
ਹਾਂਜੀ ਹਾਂ ਹਾਂ, ਨਹੀਂ ਉਹ ਬਿਲਕੁਲ।
ਜੇ ਹੋਊਗੀ ਚੀਜ਼ ਕਿਤੇ ਨਾ ਕਿਤੇ ਤਾਂ ਪੈ ਹੀ ਜਾਂਦੀ ਹੈ।
ਹਾਂਜੀ ਹਾਂ ਹਾਂ, ਮਤਲਬ ਹਾਂਜੀ ਹਾਂ ਹਾਂ, ਮਤਲਬ
ਜੇ ਹੋਊਗੀ ਤਾਂ ਹੀ ਪਊਗੀ, ਜੇ ਹੋਊਗੀ ਨਹੀਂ ਫਿਰ ਪਊਗੀ ਕਿੱਦਾਂ?
ਮਤਲਬ ਮਤਲਬ ਬੋਲੋ ਮਤਲਬ।
ਸਹੀ ਗੱਲ ਹੈ। ਨਹੀਂ ਨਹੀਂ, ਮੈਂ ਆਏ ਕਹਿੰਦਾ ਜੀ ਵੀ ਮਤਲਬ ਜੇ ਹੁਣ ਕਹਿੰਦੀ ਤਾਂ ਹੈਗੀ ਪੰਜ ਛਾਪਾਂ ਪਾਉਣੀਆਂ ਇਹਨੇ ਹੈ ਨਹੀਂ, ਦਵਾਣੇ ਵਾਲਾ ਤਾਂ ਮੈਂ ਦਵਾ ਦੂੰਗਾ, ਕੋਈ ਗੱਲ ਨਹੀਂ।
ਚਲ ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਪਤਾ ਕਿਆ
ਸਮਾਂ ਆਊਗਾ, ਜੈਸਮੀਨ ਪਾਊਗੀ, ਇਹ ਜੀ ਕੀ ਗੱਲ ਹੈ।
ਹਾਂਜੀ, ਹਾਂ ਹਾਂ।
ਮੰਨਦੇ ਆ ਫਿਰ? ਅੱਛਾ, ਤੇ ਉਹ ਪੈਸੇ ਦਾ ਤਾਂ ਇਹਨਾਂ ਨੇ ਕੋਈ ਇਸ਼ੂ ਨਹੀਂ ਕਿਹਾ, ਜਦ ਕਿ ਭਾਈ ਮੁੰਡੇ ਦੀ ਗੱਲ ਆ ਗਈ ਇਹਨਾਂ ਦੇ ਦੀ ਵੀ।
ਹੂੰ
ਆਹੀ ਦੇ ਦੋ ਬਸ, ਹੁਣ ਕੁਝ ਪੁੱਛਣਾ ਹੀ ਨਹੀਂ, ਬਸ ਕੁਝ ਪੁੱਛਣਾ ਨਹੀਂ ਹੈਗਾ।
ਲਓ ਪੈਕਟ ਵਾਲੇ।
ਜਿੰਨੇ ਦਾ ਹੋਇਆ ਦੇ ਦਿਓ ਇਹ, ਕੋਈ ਗ੍ਰਾਮ ਨਹੀਂ ਪੁੱਛਣਾ, ਕੋਈ ਕੁਝ ਨਹੀਂ ਪੁੱਛਣਾ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਹੁਣ ਦੀਦੀ ਨੂੰ ਵੀ ਦਿਖਾਓ ਕੁਛ।
ਹੋਰ? ਅੱਛਾ, ਉਹਨਾਂ ਵਾਸਤੇ ਵੀ
ਦੀਦੀ ਨੂੰ ਮੈਂ ਗੱਲ ਕਹਿਣਾ ਚਾਹੁੰਦੀ ਸੀ ਵੀ ਕੋਈ ਬਰੀਕ ਜਿਹੇ ਟੌਪਸ ਦਿਖਾਓ ਸੋਨੇ ਦੇ ਬਰੀਕ, ਕਿਉਂਕਿ
ਇੱਕ ਨਾ ਕਿਸੇ ਕਸਟਮਰ ਦੇ ਬਣ ਕੇ ਆਏ ਆ ਆਰਡਰ ਦੇ, ਉਹਨਾਂ ਨੂੰ ਮੈਂ ਹੋਰ ਬਣਾ ਦੂੰਗਾ। ਆਪਣੀ ਜੋੜੀ ਲੈਣਾ, ਬਹੁਤ ਸੋਹਣੀ ਜੋੜੀ ਇਕੱਲੇ ਬਣ ਕੇ ਆਈ ਹੈ, ਬਹੁਤ ਸੋਹਣੇ
ਜੀ ਦੇਖੋ ਇਹ ਤਾਂ ਸੋਹਣੇ ਆ, ਦੇਖੋ ਜ਼ਿਆਦਾ ਉਹ ਨਹੀਂ ਹੈਗੇ, ਕਿਉਂਕਿ ਦੀਦੀ ਨਾ
ਐਂ ਚੂੜੀ ਵਾਲੇ ਪਿੱਛੇ ਚੂੜੀ ਲੱਗੀ ਵੀ, ਬਹੁਤ ਸੋਹਣੀ ਚੀਜ਼ ਹੈ।
ਦੀਦੀ ਪਾਉਂਦੇ ਜ਼ਿਆਦਾਤਰ ਬਰੀਕ ਜਿਹੀਆਂ ਚੀਜ਼ਾਂ।
ਹੂੰ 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 ਹੂੰ
ਹੁਣ ਕੁਛ ਸੁਜ਼ੇਰੀਅਨ ਜਿਹਾ ਵੀ ਹੋਇਆ, ਕੁਛ ਲਾਈਟ weight ਜਿਹਾ ਪਹਿਨਣਗੇ।
ਮੈਂ ਕਿਹਾ ਕੋਈ ਚੱਕਰ ਵਾਲੀ ਗੱਲ ਨਹੀਂ, ਜੇ ਉਹਨਾਂ ਦੇ ਨਹੀਂ ਪਸੰਦ ਆਏ ਮੈਨੂੰ ਵਾਪਸ ਕਰ ਜਿਓ, ਕੁਝ ਹੋਰ ਬਦਲੇ ਜੋ ਮਰਜ਼ੀ ਲੈਣਾ ਉਹ ਲੈ ਜਿਓ, ਪਸੰਦ ਆਉਂਗੇ ਪਰ ਵਧੀਆ ਚੀਜ਼ ਹੈ।
ਕੁਛ ਹੋਰ ਆਪਸ਼ਨ ਤਾਂ ਦਿਖਾ ਦਿਓ ਜੇ ਵਿੱਚ, ਫਿਰ ਮੈਨੂੰ ਜੇ ਕੁਛ ਹੋਰ ਪਸੰਦ ਆਉਂਦਾ ਹੋਇਆ।
ਆਪਸ਼ਨ ਫਿਰ ਫਿਰ ਵਜਨ ਫਿਰ ਬੜੇ ਬੜੇ ਹੋ ਜਾਣੇ ਜੈਸਮੀਨ।
ਅੱਛਾ,
ਹਾਂ, ਮੈਂ ਤਾਂ ਕਹਿੰਦਾ ਹੈਗਾ ਏਦਾਂ ਵਾਲੀਆਂ ਵੀ ਚੱਲਦੀਆਂ ਹੈਗੀਆਂ, ਇਹ ਦੇਖਣੀ ਇਹ ਬੜੀਆਂ ਹੋ ਜਾਣੀਆਂ ਭੈਣ ਫਿਰ,
ਉਹ ਦਿਖਾਇਆ ਤਾਂ ਨਹੀਂ ਨਹੀਂ ਭਾਜੀ, ਇਹ ਨਹੀਂ ਸੈੱਟ ਬੈਠਣੀਆਂ ਗੱਲਾਂ, ਮੈਨੂੰ ਪਤਾ ਵੀ ਦੀਦੀ ਨੇ ਇਹ ਤਾਂ
ਇਹਨਾਂ ਬੜੀਆਂ ਹੋ ਜਾਣੀਆਂ ਭੈਣ, ਮੈਂ ਤਾਂ ਹੀ ਕਹਿੰਦਾ ਸੀਗਾ ਆਹ ਚੀਜ਼ ਵਧੀਆ ਹੈ, ਨਹੀਂ ਪਸੰਦ ਆਉਂਗੇ ਚੇਂਜ ਕਰਨੀ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ,
ਇਹ ਤਾਂ ਮੈਂ ਹੀ ਲੈ ਕੇ ਜਾਊਂਗੀ।
ਕੋਈ ਗੱਲ ਨਹੀਂ, ਉਹ ਵਧੀਆ ਚੀਜ਼ ਹੈ ਉਹ।
ਚਲੋ ਇਹਨੂੰ ਸਾਈਡ ਤੇ ਕੱਢੋ, ਠੀਕ ਆ।
ਠੀਕ ਹੈ।
ਤੇ ਤੁਹਾਨੂੰ ਪਤਾ ਹਰ ਵਾਰ ਮੈਂ ਆਉਣੀ ਆ, ਉਹ ਚੂੜੀਆਂ ਦਿਖਾ ਦਿਓ ਫੇਰ ਇੱਕ ਵਾਰ ਮੈਂ ਪਾ ਕੇ ਦੇਖਣੀ। ਮੈਂ ਲੈਣ ਚ ਬਿਲੀਵ ਨਹੀਂ ਕਰਦੀ, ਮੈਂ ਲੈ ਕੇ ਨਹੀਂ ਜਾਣੀ ਆ, ਬਸ ਮੈਂ ਪਾ ਕੇ ਸ਼ੌਂਕ ਤਾਰਨਾ ਆਪਣਾ।
ਕਿਹੜੀ ਵਾਲੀ ਦੱਸ, ਕਿਹੜੀ ਵਾਲੀ?
ਆ ਰਹੀਆਂ ਕੁਛ ਨਵਾਂ ਡਿਜ਼ਾਈਨ ਨਹੀਂ ਬਣਵਾਇਆ ਤੁਸੀਂ?
ਆਹ ਵਾਲੀ ਨਵੇਂ ਦਿੱਤੇ ਹੋਏ ਆਰਡਰ ਵਾਲੇ ਆਏ ਨਹੀਂ।
ਓਕੇ, ਆ ਦੇਖੋ ਸਰਦਾਰ ਜੀ ਲੋ, ਹੈ ਵੀ ਮੇਰੇ ਮੇਚ ਦੀਆਂ ਹੀ ਆ ਇਹ।
ਹੂੰ
ਲਓ ਦੇਖੋ ਕਿੰਨੀ ਸੋਹਣੀਆਂ ਲੱਗਦੀ ਹੈ। ਬਾਬਾ ਜੀ ਰੱਖੇ ਸੁੱਖ, ਛੇਤੀ ਉਹ ਮੈਂ ਲੈ ਲੈਣੀ ਆ,
ਹੂੰ ਬਿਲਕੁਲ।
ਹਾਂ ਹਾਂ, ਬਣੂਗੀ ਬਣੂਗੀ, ਕਿਉਂ
ਲੈ ਲੈਣੀ ਆ, ਕੋਈ ਨਹੀਂ।
ਹੂੰ ਹੂੰ।
ਕਿਉਂ ਨਹੀਂ ਬਣੂਗੀ?
ਹੂੰ ਆ ਰਿੰਗਸ ਵੀ ਦਿਖਾਇਆ ਭਾਜੀ।
ਜਦੋਂ ਪਾਉਣ ਵਾਲੀ ਰਾਜੀ, ਬਣਾਉਣ ਵਾਲੀ ਰਾਜੀ, ਫਿਰ ਕੀ ਦਿੱਕਤ ਹੈ?
ਹਾਂ
ਬਿਲ ਹਾਂਜੀ ਹਾਂਜੀ
ਬਣਵਾ ਕੇ ਦੇਣ ਵਾਲਾ ਰਾਜੀ।
ਹਾਂ, ਆ ਵੀ ਦਿਖਾਇਓ, ਦੇਖਿਓ ਜੀ ਕਿੰਨੀਆਂ ਸੋਹਣੀਆਂ।
ਹਾਂਜੀ, ਬਿਲਕੁਲ ਜੀ। ਹੂੰ।
ਭਾਜੀ ਲੈਂਦੇ ਆ ਇਹ?
ਹਾਂ, ਇਹ ਵਜਨ ਨਾਲ ਲੱਗੇ ਹੁੰਦੇ ਨੇ
ਨਹੀਂ, ਆਹੋ ਲੈਂਦੇ ਆ ਲੋਕ।
ਸਾਡੇ। ਹਾਂ ਹਾਂ, ਹਾਂ, ਇਹ ਕਾਕਟੇਲ ਰਿੰਗ ਹੈ, ਇਹਨੂੰ ਕਾਕਟੇਲ ਰਿੰਗ ਕਹਿੰਦੇ ਆ।
ਮੈਂ ਵੀ ਤਾਂ ਲੈ ਕੇ ਗਈ ਵੀ ਆ ਤੋਂ, ਯਾਦ ਆ ਗਈ। ਸੋਹਣੀ ਆ। ਇੱਕ ਆ ਕਿਆ ਚੀਜ਼ ਪਈ ਆ ਤੁਹਾਡੇ ਕੋਲ? ਆਹ
ਵਾਲੀਆਂ।
ਇਹ ਵਾਲੀਆਂ
ਦਿਖਾਇਓ।
ਹਾਂਜੀ, ਐਡੀਆਂ ਐਡੀਆਂ ਵਾਲੀਆਂ ਜੀ।
ਇਹ ਚੱਲਦੀ ਹੈ ਪਰ।
ਨਹੀਂ ਕੋਈ ਪਾਉਂਦਾ ਹੈ, ਕਿਸੇ ਨੂੰ ਸ਼ੌਂਕ ਆ ਜੀ ਇਹ,
ਹਾਂਜੀ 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 ਪਾਉਂਦੀ ਹੈ ਦੁਨੀਆ, ਇਹ ਤਾਂ ਬੜਾ ਸਾਈਜ਼ ਵੀ ਪਾਉਂਦੀ ਹੈ।
ਹੂੰ।
ਜਿਹਨੂੰ ਸ਼ੌਂਕ ਆ ਨਾ ਜੀ ਉਹ ਪਾਉਂਦੇ ਆ ਇਹ।
ਕਮਾਲ। ਹੂੰ
ਹਾਂਜੀ ਹਾਂਜੀ,
ਮੈਂ ਹੁਣ ਨਾ ਨਹੀਂ, ਆਪਾਂ ਨਹੀਂ ਪਾਉਂਦੇ ਹੈਗੇ ਹਨਾ, ਤਾਂ ਇਸ ਕਰਕੇ।
ਹੂੰ
ਪਾਉਂਦੀ ਹੈ ਦੁਨੀਆ।
ਤੇ ਆ ਬਰੀਕ ਰਿੰਗਸ ਆ ਗਈਆਂ ਹਨਾ, ਡਾਇਮੰਡ ਚ ਆ ਗਈਆਂ।
ਇਹ ਡਾਇਮੰਡ ਕਹਿੰਦਾ।
ਓਕੇ ਠੀਕ ਠੀਕ ਆ। ਮੰਗਲ ਸੂਤਰ ਜਿਹੜੇ ਪਾਉਂਦੇ ਆ ਹਨਾ, ਸਪੈਸ਼ਲ ਬਣਵਾਉਂਦੇ ਹੁੰਦੇ ਆ ਨਾ ਇਹ।
ਹਾਂਜੀ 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 ਹਾਂਜੀ, ਉਹਨੇ ਸ਼ਾਰਟ ਲੈਂਥ ਹੀ ਚੱਲਦੇ ਆ।
ਹੂੰ ਆਹ ਆ ਦਿਖਾਇਓ ਕੱਢ ਕੇ ਮਾੜਾ ਜਿਹਾ ਪੈਂਡੈਂਟ ਸੈੱਟ।
ਲੋ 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 ਲੋ
ਇਹਦੀ ਐਸਟੀਮੇਟ ਰੇਂਜ ਕਿੰਨੀ ਕੁ ਆ ਜਾਂਦੀ ਆ?
ਇਹ ਦਸ ਗ੍ਰਾਮ, ਪੰਜ ਗ੍ਰਾਮ, ਛੇ ਗ੍ਰਾਮ।
ਕਿੱਦਾਂ ਲੱਖ ਦੇ ਉੱਪਰ ਚੱਲ ਜਾਂਦਾ ਕਾਣ?
ਨਹੀਂ ਨਹੀਂ, ਪੰਜ ਗ੍ਰਾਮ ਵਾਲਾ ਤਾਂ ਬੈਠੂਗਾ ਚਾਲੀ ਪੰਜਾਹ ਹਜ਼ਾਰ ਰੁਪਏ ਦੇ ਕਰੀਬ।
ਹਾਂ ਠੀਕ ਆ।
ਆਹ ਪੰਜ ਗ੍ਰਾਮ ਦਾ ਹੀ ਹੈ ਇਹ।
ਇਹ ਅਸਲੀ ਮੋਤੀ ਦਾ ਕੰਮ ਹੈ।
ਹਾਂ, ਇਹ ਰੀਅਲ ਮੋਤੀ, ਸੱਚੇ ਮੋਤੀ।
ਹੂੰ ਠੀਕ ਹੈ। ਦੇਖਣ ਚ ਹਰਜ ਨਹੀਂ, ਮੈਨੂੰ ਸ਼ੌਂਕ ਤਾਂ ਹੈ ਨਹੀਂ, ਮੈਨੂੰ ਭਾਜੀ ਸ਼ੌਂਕ ਤਾਂ ਜਮਾ ਹੀ ਨਹੀਂ ਹੈਗਾ।
ਕੋਈ ਨਹੀਂ, ਜੇ ਦੇਖੋਗੇ ਤਾਂ ਹੀ ਪਤਾ ਲੱਗੂਗਾ।
ਇਹ ਵੀ ਗੱਲ ਸਹੀ ਹੈ। ਮੇਰਾ ਡ੍ਰੀਮ ਹੈ ਆਪਣੇ ਸਰਦਾਰ ਜੀ ਨੂੰ ਮੈਂ ਆਪਣੇ ਆਪਣੇ ਹੱਥ ਆਪਣੇ ਨਾ ਪੈਸੇ ਇਕੱਠੇ ਕਰਕੇ ਥੋੜੇ ਜਿਹੇ ਮੈਂ ਆਪ ਗੋਲਡ ਦੀ ਇਹਨਾਂ ਨੂੰ ਰਿੰਗ ਲੈ ਕੇ ਦਵਾਂ ਇੱਕ। ਬੇਸ਼ੱਕ ਨਹੀਂ ਪਾਉਣ, ਮੈਨੂੰ ਆਏ ਆ ਬਸ ਮੈਂ ਇੱਕ ਲੈ ਕੇ ਦੇ ਦਾਂ।
ਸਰਦਾਰ ਜੀ ਤਾਂ ਵਧੀਆ ਗਊ ਆਦਮੀ ਆ।
ਗਊ ਅੱਜ ਸਾਰੇ ਬਾਜ਼ਾਰ ਆਏ ਹੋ ਕਹੀ ਜਾਂਦਾ ਇਹ, ਮੈਂ ਤਾਂ ਹੈਰਾਨ ਆ ਦੱਸ। ਅਸੀਂ ਕੇਕ ਲੈਣ ਗਏ, ਕਹਿੰਦੇ ਭਾਜੀ ਲਿਆ ਤੁਹਾਡੇ ਵੱਲੋਂ ਕੈਮਰਾ ਘੁਮਾ ਕੇ ਕਹੀਏ ਵੀ ਹਾਂ ਤੁਸੀਂ ਠੀਕ ਹੋ, ਕਹਿੰਦੇ ਬਸ ਠੀਕ ਆ ਠੀਕ ਆ। ਐ ਤਾਂ ਇਹਨਾਂ ਨੇ ਵੀ ਉਹੀ ਗੱਲ ਕਹਿਤੀ, ਮਾਤੜ ਧਾਤੜ ਬੰਦਾ ਲੈ ਦੱਸ। ਹੁਣ ਤਾਂ ਤੁਸੀਂ ਮੈਨੂੰ ਤਾਂ ਕਿਹਾ ਗਏ ਨਾ ਵੀ ਤੂੰ ਮਾਤੜ ਧਾਤੜ।
ਨਹੀਂ, ਸਾਡੀ ਜੈਸਮੀਨ ਵੀ ਵਧੀਆ ਹੀ ਹੈ। ਜੇ
ਬਿਲਕੁਲ।
ਹਾਂ
ਜੈਸਮੀਨ ਵਧੀਆ ਤਾਂ ਹੀ ਅੱਗੇ ਬੰਦਾ ਵਧੀਆ ਮਿਲਿਆ।
ਹਾਂਜੀ, ਹਾਂ ਹਾਂ ਹਾਂ।
ਮੰਨਦੇ ਹੋ ਫਿਰ ਮੈਨੂੰ? ਅੱਛਾ ਆ ਵੀ ਉਹ ਹੈ ਡਾਇਮੰਡ ਚ ਆ ਗਏ ਹਨਾ।
ਇਹ ਡਾਇਮੰਡ ਆ ਭੈਣ ਜੀ।
ਭਾਜੀ ਦਿਖਾਇਓ ਇੱਕ ਮਿੰਟ ਕੱਢ ਕੇ, ਪਾ ਕੇ ਦੇਖਾਂ ਮੜੇ,
ਦਿਖਾ ਵੀ ਦੇ, ਬਬਲੂ ਦਿਖਾ ਦੇ।
ਪਾ ਕੇ ਦੇਖ ਲਈਏ।
ਹੂੰ।
ਦੇਖ ਲੈ, ਦੇਖ
ਆਹ ਵਾਲੇ ਕੱਢ ਕੇ ਦਿਓ ਮੈਨੂੰ।
ਦੇ ਵੀ ਦੇ ਕੱਢ ਕੇ ਦੇ।
ਹਾਏ ਹਾਏ, ਪਿੱਛੇ ਲਾਉਣ ਨੂੰ ਹੈ ਨਹੀਂ ਕੁਛ,
ਹੋਏਗਾ ਪੇਜ ਦੇ ਉਹਨੂੰ।
ਬਸ ਫਿਰ ਆ ਵੀ ਏਦਾਂ ਹੀ ਦੇ ਦੋ, ਰਹਿਣ ਦੋ। ਆ
ਪਾ ਏਦਾਂ ਹੀ ਪਾ ਕੇ ਦੇਖ ਲੈ, ਪਾ ਕੇ ਦੇਖਣੇ।
ਇੱਧਰ ਦੇਖ ਲਓ।
ਨਹੀਂ ਪੈੜ ਪੈ ਗਏ, ਬਸ ਫੜ ਗਏ। ਦੇਖੋ ਤਾਂ ਸੋਹਣੇ ਲੱਗਦੇ ਆ, ਫਿਰ ਸੋਹਣੇ ਲੱਗਦੇ ਦਵਾ ਦੋ ਹੁਣ।
ਹੂੰ। ਲੈ ਲੈ, ਕੋਈ ਨਹੀਂ।
ਲੈ ਲਈ ਹੋਈ ਨਾ ਹਾਲੇ ਨਹੀਂ, ਹਾਲੇ ਤਾਂ ਮੈਂ ਆਪਣੇ ਮੁੰਡੇ ਦਾ ਸਮਾਨ ਪੂਰਾ ਕਰਨਾ, ਫੇਰ ਦੇਖੂੰਗੀ ਆਪਣੀ ਵਾਰੀ ਨੂੰ ਤਾਂ।
ਹੂੰ ਹੂੰ।
ਬਚਾ ਕੇ ਬਚਾ ਕੇ ਦੇਖੇ ਭਾਜੀ, ਆਹ ਕੱਢਿਓ, ਅੜ ਗਿਆ ਆ।
ਕੋਈ ਨਹੀਂ, ਕੋਈ ਨਹੀਂ, ਕਰ ਲੈਣਾ।
ਹੂੰ ਲੋ ਲੋ ਪਾ ਲਓ। ਆ ਵੀ ਘੱਟ ਨਹੀਂ ਆਏ ਵੇ ਆ, ਤਿੰਨ ਸੌ ਦੇ ਆਏ ਵੇ ਆ। ਇਹਨਾਂ ਦੀ ਵੀ ਗਾਰੰਟੀ ਹੈ ਜੀ ਵੀ ਖਰਾਬ ਨਹੀਂ ਹੁੰਦੇ ਹੈਗੇ ਜਿਹੜੇ ਉਹ ਹੁੰਦੇ ਆ ਇਹ।
ਬਿਲਕੁਲ ਬਿਲਕੁਲ।
ਜੇ ਤੁਹਾਨੂੰ ਇਹੋ ਜਿਹੀ ਰਿੰਗ ਪਾਉਣ ਦਾ ਸ਼ੌਂਕ ਨਹੀਂ, ਇਹੋ ਜਿਹੀ ਰਿੰਗ ਬਹੁਤ ਪਾਉਂਦੇ ਆ ਮੁੰਡੇ ਅੱਜ ਕੱਲ੍ਹ। ਭਾਜੀ ਕਿਹੜੀ ਰਿੰਗ ਹੁੰਦੀ ਹੈ ਇਹ?
ਕਿਤੇ
ਮਸਟਰਡੀ ਸਾਈਨ ਹੈ,
ਮਸਟਰਡੀ ਰਿੰਗ,
ਮਰਸੀਡੀਜ਼ ਆਈ ਆ। ਹੂੰ ਹੂੰ ਹੂੰ।
ਮਸਟਰਡੀ ਸਾਈਨ ਕਹਿੰਦੇ ਆ।
ਮ-
ਮਸਟਰਡੀਸ।
ਮਸਟਰਡੀ ਦਾ ਸਾਈਨ ਹੈ ਨਾ ਲੱਗਿਆ ਵਾ।
ਮਰਸੀਡੀਜ਼ ਗੱਡੀਆਂ।
ਓਕੇ ਠੀਕ ਆ ਠੀਕ ਆ ਠੀਕ ਆ। ਫਿਰ ਹੁਣ ਕਰ ਲਈਏ ਜੀ, ਉਹੀ ਲੈ ਲਈਏ ਜੋ ਸਮਾਨ ਜਿਹੜੇ ਆਪਾਂ ਨੇ ਲੱਤੇ ਆ।
ਹੂੰ। ਹਾਂ, ਉਹੀ ਠੀਕ ਹੈ ਬਿਲਕੁਲ।
ਲੈ ਵੀ ਦੇ ਬੈਕ ਕਰਕੇ ਬੋਲੋ।
ਹਾਂ ਕਰ ਦੋ ਜੀ ਪੈਕ ਇਹਨੂੰ। ਠੀਕ ਆ ਜੀ ਫਿਰ ਆ ਮਿਲਦੇ ਆ ਤੁਹਾਡੇ ਟਾਈਮ ਤੱਕ ਜੀ ਫਿਰ।
ਠੀਕ ਹੈ ਜੀ।
ਲੈ ਦੀਦੀ, ਤੇਰੇ ਜੋਗਾ ਸੈਂਡਵਿਚ ਲਿਆਂਦਾ ਤਾਂ ਅਸੀਂ ਤਾਂ ਭੁੱਲੇ ਗਏ ਆ। ਇਹਦੇ ਚ ਦੇਖ।
ਇਹਦੇ ਚ ਆ।
ਹਾਂ, ਕੀ ਹੈ?
ਉਹਦੇ 'ਚ ਆ। ਨਹੀਂ ਜੀ, ਸ਼ੁਕਰੀਆ ਜੀ, ਸ਼ੁਕਰੀਆ।
ਮੇਰੇ ਹੀ ਆ ਸਾਰੇ।
ਹਾਂ, ਤਿੰਨੇ ਲੈ ਲੈ, ਚਾਹੇ ਦੋ ਲੈ- ਦੋ ਲੈ ਲੈ ਦੀਦੀ, ਇੱਕ ਅਸੀਂ ਖਾ ਲੂੰਗੇ।
ਇੱਕ ਇਹਨੂੰ ਦੇ ਦੇ।
ਆਓ ਮਾਸੀ ਆ ਜਾਊਂਗੀ ਫਿਰ, ਇੱਕ ਮਾਸੀ ਖਾ ਲੂੰਗੀ।
ਆ ਚੱਲ ਇੱਕ ਮਾਸੀ ਖਾ ਲੂੰਗੀ, ਇੱਕ ਸਾ- ਇਹਨੂੰ ਦੇ ਦੇ ਜੈਸ।
ਰਾ- ਦੀਦੀ ਨੂੰ ਖਿਚੜੀ ਬਣਾ ਕੇ ਭੇਜਣੀ ਆ ਫਿਰ।
ਹਾਂ, ਮੈਂ ਮੰਮੀ ਨੂੰ ਕਰਤਾ ਤਾਂ ਫੋਨ, ਉਹਨੇ ਬਣਾ ਲਈ ਹੋਣੀ ਆ।
ਓਹ, Thank you, thank you ਦੀਦੀ ਨੂੰ ਕਿਹਾ।
ਹਾਂ, ਚੱਲ ਠੀਕ ਆ,
ਅਸੀਂ ਲਿਜਾਣੇ ਭੁੱਲ ਗਏ ਤੇ ਪਹਿਲਾਂ ਉੱਪਰ ਨੂੰ।
ਓਕੇ, ਠੀਕ ਹੈ, ਚਲੋ ਬਾਏ।
Okay bye.
Okay, ਚਲੋ ਫਿਰ ਮੋੜੋ।
ਠੀਕ ਆ, ਬਾਏ। ਹਾਂ, ਸੈਂਡਵਿਚ ਲੈ ਲਿਆ ਫੇ ਇੱਕ ਹੈ।
ਹਾਂ, ਫਿਰ ਐਂ ਕਰਿਓ, ਉਹ ਲੱਡੂ ਰਹਿੰਦੇ ਸੀਗੇ, ਫਿਰ ਹੁਣ ਆਪਾਂ ਨੂੰ ਮੈਸਾਂ ਦਾ ਟਾਈਮ ਵੀ ਹੁੰਦਾ, ਫਿਰ ਤੁਸੀਂ ਬਾਅਦ ਚੋਂ ਆਪੇ ਲੈ ਜਿਓ।
ਹੂੰ ਹੂੰ
ਠੀਕ ਆ, ਠੀਕ ਆ ਜੀ, ਅਗਲੇ ਬਲੌਗ 'ਚ ਮਿਲਦੇ ਆ।
ਠੀਕ ਆ।
ਓਕੇ ਫਿਰ, ਬਾਏ ਬਾਏ।